ਮੋੜ ਦਿੰਦੇ। ਲੱਖ ਔਕੜਾਂ, ਲੱਖ ਔਕੜਾਂ ਸੀਸ ਤੇ ਝੱਲ ਕੇ ਤੇ ਹੋ ਸੂਰੇ ਸੰਗਲ ਗੁਲਾਮੀ ਦਾ ਤੋੜ ਦਿੰਦੇ। ਹੋ ਸੂਰੇ ਸੰਗਲ ਗੁਲਾਮੀ ਦਾ ਤੋੜ ਦਿੰਦੇ। ਫੋਨ ਉੱਤੇ ਸਮਝਾਇਆ ਸਿੰਘਾਂ ਤਰਲੇ ਕੀਤੇ ਸੀ, ਫੋਨ ਉੱਤੇ ਸਮਝਾਇਆ ਸਿੰਘਾਂ ਤਰਲੇ ਕੀਤੇ ਸੀ, ਜੋੜੇ ਹੱਥ ਬਥੇਰੇ ਘੁੱਟ ਸਬਰ ਦੇ ਪੀਤੇ ਸੀ, ਜੋੜੇ ਹੱਥ ਬਥੇਰੇ ਘੁੱਟ ਸਬਰ ਦੇ ਪੀਤੇ ਸੀ।
ਟਲ ਨਹੀਂ ਕੋਈ ਸਕਦਾ ਏ ਮਾਲਕ ਦੇ ਭਾਣੇ ਨੇ, ਟਲ ਨਹੀਂ ਕੋਈ ਸਕਦਾ ਏ ਮਾਲਕ ਦੇ ਭਾਣੇ ਨੇ।
ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ, ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ। ਕਰ ਅਰਦਾਸਾਂ ਤੁਰ ਪਏ ਸੀ ਚੰਡੀਗੜ੍ਹ ਵੱਲੇ ਜੀ, ਯੋਧੇ ਕੀਤਾ ਵਾਦਾ ਅੱਜ ਨਿਭਾਵਣ ਚੱਲੇ ਜੀ, ਯੋਧੇ ਕੀਤਾ ਵਾਦਾ ਅੱਜ ਨਿਭਾਵਣ ਚੱਲੇ ਜੀ।
ਆ ਮੀਟਿੰਗ ਜਿੱਥੇ ਚੱਲਦੀ ਉਹ ਲੱਭ ਲੈ ਟਿਕਾਣੇ ਨੇ, ਮੀਟਿੰਗ ਜਿੱਥੇ ਚੱਲਦੀ ਉਹ ਲੱਭ ਲੈ ਟਿਕਾਣੇ ਨੇ।
ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ, ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ। ਹੀਲੇ ਰਿਚਕ ਬਹਾਨੇ ਮੌਸਿਆਂ ਕਹਿੰਦੇ ਨੇ, ਹੀਲੇ ਰਿਜਕ ਬਹਾਨੇ ਮੌਤ ਸਿਆਣੇ ਕਹਿੰਦੇ ਨੇ। ਮੋਢਿਆਂ ਉੱਤੋਂ ਥੁੱਕਦੇ ਨਾ ਬਹੁਤਾ ਚਿਰ ਰਹਿੰਦੇ ਨੇ, ਜੋ ਮੋਢਿਆਂ ਉੱਤੋਂ ਥੁੱਕਦੇ ਨਾ ਬਹੁਤਾ ਚਿਰ ਰਹਿੰਦੇ ਨੇ।
ਐਵੇਂ ਜਾਣ ਗਵਾਲੀ ਉਹ ਖਸਮਾਂ ਨੂੰ ਖਾਣੇ ਨੇ, ਐਵੇਂ ਜਾਣ ਗਵਾਲੀ ਉਹ ਖਸਮਾਂ ਨੂੰ ਖਾਣੇ ਨੇ।
ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ, ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ। ਲਾਲੂ ਕੁਮਨਾਥ ਖੁਦਾ ਦਾ ਵਰਕ ਦੀ ਮਾਤਾ, ਅੱਜ ਸਿਰ ਤੇ ਹੋਣੀ ਹੋ ਨਾ ਜਤਨ ਹਕੀਮਾਂ ਤੋਂ, ਅੱਜ ਸਿਰ ਤੇ ਹੋਣੀ ਹੋ ਨਾ ਜਤਨ ਹਕੀਮਾਂ ਤੋਂ।
ਟਿਕਦੇ ਪਾਣੀ ਮੰਗਿਆ ਨਾ ਉਸ ਜੀ ਭਿਆਣੇ ਨੇ, ਟਿਕਦੇ ਪਾਣੀ ਮੰਗਿਆ ਨਾ ਉਸ ਜੀ ਭਿਆਣੇ ਨੇ।
ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ, ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ, ਸੀਕਰੀ ਕੀਤਾ ਮੁੱਦਾ ਗੋਲੀ ਮਾਰ ਜਟਾਣੇ ਨੇ।
ਦੋ ਗੋਲੀਆਂ ਮਾਰੀਆਂ ਪੁੜਪੜੀ 'ਚ ਤੇ ਪੁੱਠਾ ਕਰਕੇ ਸੁੱਟ ਦਿੱਤਾ। ਲਾਗੇ ਚਾਰ ਬੰਦੇ ਖਲੋਤੇ ਨੇ। ਇੱਕ ਨੇ ਭੱਜ ਕੇ ਜਾ ਕੇ ਨਾ ਜੱਫੀ ਭਰ ਲਈ ਬਲਵਿੰਦਰ ਸਿੰਘ ਜਟਾਣੇ ਨੂੰ। ਜਿਹੜਾ ਜੂਨੀਅਰ ਅਫਸਰ ਸੀ ਨਾ ਅਵਤਾਰ ਸਿੰਘ ਔਲਖ, ਉਹਨੇ ਭੱਜ ਕੇ ਜਾ ਕੇ ਤੇ ਪਾ ਲਈ ਜੱਫੀ। ਤੇ ਪਿੱਛੇ ਜੀ ਉਹਦੀ ਬੇਟੀ ਦੀ ਇੰਟਰਵਿਊ ਆਈ ਆ, ਤੁਸੀਂ ਸੁਣੀ ਹੋਵੇਗੀ, ਉਹ ਮੇਰੇ ਕੋਲ ਪਈ ਆ। ਤੇ ਜੇ ਆ ਤੁਸੀਂ ਹੁਣ ਸੰਗਤ ਦੀ ਕਚਹਿਰੀ ਲੱਗੀ ਆ ਤੇ ਤੁਸੀਂ ਆਪ ਨਿਰਣਾ ਕਰ ਲਿਓ। ਉਹ ਬੱਚੀ ਕਹਿੰਦੀ ਵੀ ਪਾਪਾ ਜੀ ਦਾ ਕਸੂਰ ਕੋਈ ਨਹੀਂ, ਤੇ ਹੁਣ ਵੇਖਿਓ ਵੀ ਪਾਪਾ ਜੀ ਦਾ ਕੀ ਕਸੂਰ ਸੀ। ਉਹਨੇ ਪਾ ਲਿਆ ਪਾਪੇ ਨੇ ਜੱਫਾ। ਤੇ ਬਲਵਿੰਦਰ ਸਿੰਘ ਨੇ ਬੱਚੀ ਦੇ ਪਾਪੇ ਨੂੰ ਆਖਿਆ ਵੀ ਪਾਪਾ ਜੀ ਛੱਡੋ, ਤੇ ਉਹ ਗਾੜੀਓਂ ਕਹਿੰਦਾ ਵੀ ਇਹ ਰਾਵਣ ਦੀ ਲੰਕਾ। ਪਾਪਾ ਕਹਿੰਦਾ ਸੀ ਵੀ ਰਾਵਣ ਦੀ ਲੰਕਾ, ਤੇ ਬਲਵਿੰਦਰ ਸਿੰਘ ਨੇ ਆਖਿਆ ਵੀ ਇਹ ਲੰਕਾ ਢਹਿਣ ਲੱਗਿਆ ਸਕਿੰਟ ਲੱਗਣਾ, ਤੇ ਮੇਰਾ ਬੀਬਾ ਵੀਰ ਚੁੱਪ ਕਰਕੇ ਬਹਿ ਜਾ। ਉਹਨੇ ਆਖਿਆ, ਕਹਿੰਦਾ ਜਟਾਣਿਆ, ਜੇ ਵਾਕਿਆ ਮਾਂ ਦਾ ਸਿਰ ਚੁੰਗਿਆ ਤੇ ਲੰਕਾ ਤੋੜ ਕੇ ਵਿਖਾ। ਫਿਰ ਮਾਂ ਦੇ ਦੁੱਧ ਨੂੰ ਕੋਈ ਵੰਗਾਰੇ ਤੇ ਜਰਿਆ ਥੋੜਾ ਜਾਂਦਾ।
ਮੈਨੂੰ ਤੇ ਆਉਣ ਵਾਲੇ ਸਮੇਂ ਤੋਂ ਡਰ ਲੱਗਦਾ। ਅਜੇ ਬੱਚਾ ਪਹਿਲੋਂ ਜਦੋਂ ਜਨਮ ਲੈਂਦਾ ਨਾ, ਤੇ ਮਾਂ ਵਿਚਾਰੀ ਉਸੇ ਵੇਲੇ ਆਪਣੇ ਪਤੀ ਨੂੰ ਫੋਨ ਲਾਦੀ, ਆਉਂਦੇ ਆਉਂਦੇ ਬੋਨੀ ਦੀ ਬੋਤਲ ਫੜੀ ਆਇਓ। ਤੇ ਗਾਂ ਤੇ ਇਹ ਵੀ ਤਾਨਾ ਮਿਹਣਾ ਨਿਗਾ ਰਹਿ ਜਾਣਾ ਵੀ ਮਾਂ ਦਾ ਦੁੱਧ ਪੀਤਾ ਹੀ ਤੇ ਆ। ਗਾਂ ਆਵਾਜ਼ ਆਇਆ ਕਰਨ ਜੇ ਅਮਰੀਕਨ ਗਾਂ ਦਾ ਦੁੱਧ ਪੀਤਾ ਹੀ ਤੇ ਆ। ਗਾਂ ਆਹ ਕਹਾਵਤਾਂ ਬਣ ਜਾਣੀਆਂ। ਮੁੜ ਕੇ ਕਹਿਣਗੇ ਨਿਆਣੇ ਲੜਦੇ ਬੜੇ, ਨਿਆਣੇ ਭੁੜਕਦੇ ਬੜੇ। ਤੇ ਸਿਆਣੇ ਮੈਂ ਤੇ ਕਹਿੰਦਾ ਨਹੀਂ ਹੋਣਾ, ਤੇ ਬਜ਼ੁਰਗ ਕਹਿੰਦੇ ਵੀ ਦੁੱਧਾਂ ਤੇ ਬੁੱਧਾਂ ਜਾਂਦੀਆਂ। ਤੇ ਜਦੋਂ ਮਾਰਨ ਵਾਲੀ ਗਾਂ ਦਾ ਦੁੱਧ ਪਿਆਇਆ ਤੇ ਉਹ ਮਾਰਨਗੇ ਵਿਚਾਰੇ, ਚੌਂਕੜਾ ਮਾਰ ਕੇ ਤੇ ਬਹਿਣੋ ਰਹੇ, ਉਹ ਮੁੜ ਕੇ ਟੱਪੂ ਟੱਪੂ ਕਰਨਗੇ। ਤੋ ਸਨਮਾਨਯੋਗ ਖਾਲਸਾ ਜੀ ਬੇਨਤੀ ਕਰਦਾ ਆ, ਬਜ਼ੁਰਗਾਂ ਨੂੰ ਪੁੱਛ ਲਿਓ, ਵਕਲਿਆ ਦੁੱਧਾਂ ਤੇ ਬੁੱਧਾਂ ਜਾਂਦੀਆਂ ਸੀ। ਤੋ ਸਨਮਾਨਯੋਗ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਮਾਰੀ ਅਲਕ ਤੇ ਅਵਤਾਰ ਸਿੰਘ ਔਲਖ ਗੁੱਡੀ ਦਾ ਪਾਪਾ ਪੁੱਠਾ ਕਰਕੇ ਸੁੱਟ ਦਿੱਤਾ। ਦੋ ਗੋਲੀਆਂ ਮਾਰੀਆਂ ਪਾਪੇ ਦੇ ਹਿੱਕ 'ਚ ਤੇ ਪਾਪਾ ਕਰਦਾ ਸ਼ਾਂਤ, ਤੇ ਗੁੱਡੀਆ ਰਾਣੀ ਕਹਿੰਦੀ ਪਾਪੇ ਦਾ ਕਸੂਰ ਕੋਈ ਨਹੀਂ। ਪਾਪਾ ਉੱਠ ਕੇ ਜੱਫੀਆਂ ਨਾ ਪਾਉਂਦਾ, ਜਿੱਥੇ ਦੂਜੇ ਤਿੰਨ ਬੈਠੇ ਇਹ ਵੀ ਬੈਠਾ ਰਹਿੰਦਾ। ਤਾਂ ਮੁੱਕ ਦੀ ਗੱਲ ਮੁਕਾਵਾਂ, ਆਖਰੀ ਲੱਗਾ ਵਾਰ ਕਹਿਣ, ਟਾਈਮ ਮੇਰੇ ਕੋਲ ਬਚਿਆ ਦਸ ਬਾਰਾਂ ਮਿੰਟ। ਇਹ ਚਾਰੇ ਬੰਦੇ ਗਏ ਨਿਕਲ, ਤੇ ਫਿਰ ਸਾਡਿਆਂ ਆਪਣਿਆਂ ਨੇ ਲਿਆਂਦਾ ਸੁਮੇਧ ਸੈਣੀ ਵੀ ਕਿਸੇ ਤਰੀਕੇ ਨਾਲ ਬਲਵਿੰਦਰ ਸਿੰਘ ਜਟਾਣਾ ਮਾਰਨਾ ਜਾਂ ਫੜਨਾ। ਸੈਣੀ ਨੇ ਦਿੱਤਾ ਬਿਆਨ, ਉਹਨੇ ਆਖਿਆ ਜਟਾਣਿਆ ਤੂੰ ਬੜਾ ਪੰਜਾਬ ਦੀ ਧਰਤੀ ਤੇ ਖੌਰੂ ਪਾਇਆ, ਕਿਤੇ ਮੇਰੀ ਜਿਪਸੀ ਦੇ ਅੱਗੋਂ ਦੀ ਨਾ ਲੰਘ ਜੀ। ਤੇ ਜਟਾਣੇ ਨੇ ਅਗਲੇ ਦਿਨ ਬਿਆਨ ਦਿੱਤਾ ਹੈ ਵੀ ਇਹੋ ਕੁਝ ਸੀਕਰੀ ਕਹਿੰਦਾ ਸੀ ਜਿਉ ਕੁਝ ਤੂੰ ਕਹਿੰਦਾ। ਤੇ ਜਿੱਦਣ ਮੈਂ ਤੇਰੀ ਜਿਪਸੀ ਦੇ ਗਿਆ ਅੱਗੋਂ ਦੀ ਲੰਘ, ਤੇ ਸੈਣੀ ਸਾਹਿਬ ਨਾ ਲੱਭਣਗੀਆਂ ਛੈਣੀਆਂ ਤੇ ਨਾ ਲੱਭਣਗੀਆਂ ਥੌੜੀਆਂ ਤੇ ਨਾ ਲੱਭੂਗੀ ਜਿਪਸੀ। ਸੈਣੀ ਤੇ ਹੋ ਗਿਆ ਹਮਲਾ। ਉਹ ਜਟਾਣੇ ਨੇ ਨਹੀਂ ਸੀਗਾ ਕੀਤਾ, ਕੀਤਾ ਕਿਸੇ ਹੋਰ ਨੇ। ਤੇ ਆ ਸਾਡੇ ਲਾਗੋਂ ਭਿੱਖੀਵਿੰਡ ਤੋਂ ਇੱਕ ਗਿਆ ਬਾਬਾ ਪਤਾ ਲੈਣ, ਅਜੀਤ ਸਿੰਘ ਪੂਲਾ, ਉਹਦਾ ਭਰਾ ਬਣਿਆ ਸੀਗਾ ਸੈਣੀ ਦਾ। ਤੇ ਪੂਲੇ ਨੇ ਆਖਿਆ, ਕਹਿਣ ਲੱਗਾ ਬਾਬਾ ਜੀ ਤੁਹਾਡੇ ਤੇ ਹਮਲਾ ਕਿਹਨੇ ਕੀਤਾ? ਤੇ ਸੈਣੀ ਨੇ ਆਖਿਆ ਬਲਵਿੰਦਰ ਸਿੰਘ ਜਟਾਣੇ ਨੇ। ਤੇ ਪੂਲੇ ਨੇ ਆਖਿਆ ਬਾਬਾ ਕੱਲ ਦਾ ਡੁੱਬਦਾ ਸੂਰਜ ਜਟਾਣੇ ਦਾ ਪਰਿਵਾਰ ਨਹੀਂ ਵੇਖੇਗਾ। ਇਹ ਆ ਗਿਆ ਜਟਾਣੇ 'ਚ, ਮੈਂ ਥੋੜਾ ਸ਼ਾਰਟਕਟ ਜਾ ਰਿਹਾ, ਮਾਫੀ ਦਿਓ। ਆ ਗਿਆ ਜਟਾਣੇ, ਤਿੰਨ ਵੱਜ ਕੇ ਵੀਹ ਮਿੰਟ ਤੇ ਦਰਵਾਜ਼ਾ ਖੜਕਾਇਆ। ਅੰਦਰੋਂ ਦਾਦੀ ਨੇ ਦਵਾਰਕਾ ਦਾਦੀ ਦਵਾਰਕੀ ਕੌਰ ਨੇ ਦਰਵਾਜ਼ਾ ਖੋਲ੍ਹਿਆ, ਉਮਰ ਅੱਸੀ ਸਾਲ। ਤੇ ਪੂਲੇ ਨੇ ਪੈਂਦਿਆਂ ਸਾਰ ਬਜ਼ੁਰਗ ਮਾਤਾ ਦੇ ਮੂੰਹ ਤੇ ਵੱਟ ਕੇ ਚਪੇੜ ਮਾਰੀ। ਬਜ਼ੁਰਗ ਮਾਤਾ ਵਿਚਾਰੀ ਡਿੱਗੀ, ਉਹਦੀ ਲੱਤ 'ਚ ਗੋਲੀ ਮਾਰੀ। ਗੋਲੀ ਦੀ ਆਵਾਜ਼ ਸੁਣ ਕੇ ਇਸ ਮਾਂ ਦੀ ਨੌ ਬਲਵਿੰਦਰ ਸਿੰਘ ਦੀ ਚਾਚੀ ਵੀ ਲੱਗਦੀ ਤੇ ਮਾਸੀ ਵੀ ਲੱਗਦੀ ਆ, ਬੀਬੀ ਜਸਮੇਰ ਕੌਰ, ਉਹ ਆਈ ਕਮਰੇ ਦੇ ਵਿੱਚੋਂ ਦੌੜ ਕੇ ਤੇ ਪੂਲੇ ਨੇ ਆਉਂਦਿਆਂ ਸਾਰ ਵਾਲਾਂ ਤੋਂ ਪਕੜ ਲਈ ਤੇ ਵਿਹੜੇ 'ਚ ਖਲੋ ਕੇ ਚਾਂਗਰ ਮਾਰ ਕੇ ਪੂਲੇ ਨੇ ਆਖਿਆ, ਓ ਬਲਵਿੰਦਰਾ ਵੇਖ, ਅੱਜ ਤੇਰੀ ਇੱਜ਼ਤ ਮੇਰੇ ਹੱਥ ਵਿੱਚ ਆ, ਜੇ ਹੈਗਾ ਤੇ ਇੱਜ਼ਤ ਬਚਾ ਕੇ ਦਿਖਾ। ਫਿਰ ਸਨਮਾਨਯੋਗ ਖਾਲਸਾ ਜੀ ਰੌਲਾ ਰੱਪਾ ਪਿਆ। ਇੱਕ ਬਾਰਾਂ ਸਾਲ ਦੀ ਲੜਕੀ ਕਮਰੇ ਵਿੱਚੋਂ ਬਾਹਰ ਭੱਜ ਕੇ ਆਈ, ਉਹਦੀ ਹਿੱਕ ਦੇ ਵਿੱਚ ਪੂਲੇ ਨੇ ਦੋ ਗੋਲੀਆਂ ਮਾਰੀਆਂ, ਉਹ ਲੜਕੀ ਮਾਰ ਦਿੱਤੀ। ਤੇ ਪੂਲੇ ਨੇ ਆਪਣੇ ਇੱਕ ਗੁੰਡੇ ਨੂੰ ਆਖਿਆ, ਓਏ ਅੰਦਰ ਜਾ ਕੇ ਵੇਖ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਦਾ ਜੀ ਹੈ ਕੋਈ। ਜਦੋਂ ਅੰਦਰ ਗਿਆ ਨਾ, ਉਹਨੇ ਕੱਪੜਾ ਚੁੱਕ ਕੇ ਵੇਖਿਆ ਸਨਮਾਨਯੋਗ ਖਾਲਸਾ ਜੀ, ਅਗਸਤ ਦਾ ਮਹੀਨਾ ਸੀਗਾ। ਜਦੋਂ ਨਿੱਪੋ ਪਤਲਾ ਜਿਹਾ ਕੱਪੜਾ ਚੁੱਕ ਕੇ ਵੇਖਿਆ, ਉਹਦੇ ਥੱਲੇ ਇੱਕ ਛੋਟਾ ਜਿਹਾ ਬੱਚਾ ਪੰਜਾਂ ਸਾਲਾਂ ਦਾ ਵਿਚਾਰਾ ਸੁੱਤਾ ਸੀਗਾ। ਉਹ ਬੱਚੇ ਦੇ ਮੂੰਹ ਤੇ ਇਹ ਗੁੰਡੇ ਨੇ ਵੱਟ ਕੇ ਚਪੇੜ ਮਾਰ ਕੇ ਆਖਿਆ, ਕਾਕਾ ਉੱਠ ਓਏ। ਨਿੱਕੇ ਜਿਹੇ ਬੱਚੇ ਦੀ ਡਾਟ ਨਿਕਲ ਗਈ ਵਿਚਾਰੀ। ਇਹਨਾਂ ਦੂਜੀ ਚਪੇੜ ਮਾਰ ਕੇ ਆਖਿਆ, ਕਾਕਾ ਉੱਠ। ਤੇ ਨਿੱਕੇ ਜਿਹੇ ਬੱਚੇ ਨੇ ਆਖਿਆ, ਬਾਬਾ ਮੈਨੂੰ ਕਿਉਂ ਮਾਰਦਾ, ਮੈਂ ਤੇ ਰੱਬ ਵੱਲੋਂ ਮਰਿਆ ਵਾਂ, ਮੇਰੀਆਂ ਤੇ ਲੱਤਾਂ ਨੂੰ ਪੋਲੀਓ ਹੋਇਆ, ਮੇਰੀ ਤੇ ਨਾਨੀ ਚੁੱਕ ਕੇ ਵਿਚਾਰੀ ਮੈਨੂੰ ਬਾਹਰ ਅੰਦਰ ਕਰਦੀ ਆ, ਮੈਨੂੰ ਮਾਰ ਨਾ। ਤੇ ਗੁੰਡੇ ਨੇ ਉਹਦੀ ਪੋਲੀਓ ਵਾਲੀ ਲੱਤ ਪਕੜ ਕੇ ਧੂਹ ਕੇ ਸੁੱਟਿਆ ਮੰਜੇ ਤੋਂ ਥੱਲੇ। ਆ ਹੁਣ ਤੇ ਪੈ ਗਈਆਂ ਕੋਠੀਆਂ। ਆ ਬਜ਼ੁਰਗ ਮਾਤਾਵਾਂ ਨੂੰ ਪੁੱਛਿਓ, ਜਦੋਂ ਘਰ ਦੇ ਦਰਵਾਜ਼ੇ ਦਾ ਕੁੰਡਾ ਵੱਜਦਾ ਸੀ, ਥੱਲੇ ਮਾਰੀਦਾ ਸੀ ਥੱਲੇ, ਉਹਦੇ ਵਿੱਚੋਂ ਨਿਕਲਿਆ ਹੋਇਆ ਇੱਕ ਕਿੱਲ। ਤੇ ਜਦੋਂ ਨਿੱਕਾ ਜਿਹਾ ਬੱਚਾ ਧੂਹ ਕੇ ਲੱਗਾ ਅੰਦਰੋਂ ਕੱਢਣ, ਉਹ ਬੱਚੇ ਦੀ ਗਿੱਚੀ ਦੇ ਵਿੱਚ ਕਿੱਲ ਵੱਜਾ, ਦਿਮਾਗ ਤੱਕ ਚੀਰਾ ਪਾ ਕੇ ਲੈ ਗਿਆ। ਖੂਨ ਦੀ ਘਰਾਲ ਪਿੱਛੇ ਚੱਲਦੀ ਜਾਵੇ।